ਤੁਸੀਂ ਫ਼ਿਲਮ ਨੂੰ ਕਿੰਨਾ ਕੁ ਇੰਜੋਏ ਕੀਤਾ? ਪਹਿਲਾਂ ਤੁਹਾਡੇ ਤੋਂ ਜਾਣੂੰਗੀ ਮੈਂ।
ਪਹਿਲਾਂ ਤਾਂ ਬਹੁਤ ਹੱਸੀ ਖੁਸ਼ ਵੀ ਹੋਈ, ਉਸ ਤੋਂ ਬਾਅਦ ਤਾਂ ਫਿਰ ਐਂ ਜਿਹਾ ਲੱਗਿਆ, ਦੁੱਖ ਜਿਹਾ ਲੱਗੇ ਵੀ ਆਹ ਕੀ ਹੋਈ ਜਾਂਦਾ ਹੈ ਨਾ।
ਹਾਂ, ਇਮੋਸ਼ਨਲ ਹੋ ਗਏ ਉਸ ਤੋਂ ਬਾਅਦ।
ਉਦੋਂ ਫਿਲਮ ਨਾ ਲੱਗੇ, ਉਦੋਂ ਐਂ ਲੱਗੇ ਵੀ ਆਹ ਪਰਮਾਤਮਾ ਨੇ ਕੀ ਇਹ ਕਿਉਂ ਮਾਂ ਮਾਂ ਕਰੀ ਜਾਂਦਾ।
ਹਾਂ
ਬਹੁਤ ਸਾਰੇ ਕੈਰੈਕਟਰਸ ਹੁੰਦੇ ਨੇ, ਅਸੀਂ ਸੋਹਣੇ ਬਣ ਕੇ ਸੋਹਣੀਆਂ ਐਂਟਰੀਜ਼ ਵਾਲੇ ਸ਼ਾਟਸ ਅਸੀਂ ਬਹੁਤ ਦੇ ਦਿੰਦੇ ਹਾਂ, ਰਾਈਟ?
ਜੀ।
ਲੇਕਿਨ ਇਸ ਤਰ੍ਹਾਂ ਦੇ ਕੈਰੈਕਟਰਸ ਔਰ ਬੜੇ ਰੀਅਲ ਦਿਖਾਉਣੇ ਵੱਡੇ ਪਰਦੇ ਤੇ, ਬੜੇ ਐਫਰਟਸ ਹੁੰਦੇ ਨੇ।
ਮੈਨੂੰ ਅਸਲ ਦੇ ਵਿੱਚ ਕੋਸ਼ਿਸ਼ ਤਾਂ ਚਲੋ ਜਦੋਂ ਸ਼ੂਟ ਹੋਇਆ ਸੀ ਉਦੋਂ ਤਾਂ ਚਲੋ ਡੈਫੀਨੇਟਲੀ ਆਪਾਂ ਉਸ ਤਰੀਕੇ ਨਾਲ ਹੀ ਸ਼ੂਟ ਕੀਤਾ, ਪਰ ਜਿਹੜੇ ਮੇਰੇ ਜਾਣਦੇ ਆ, ਮੇਰੇ ਖਾਸ ਦੋਸਤ ਨੇ, ਉਹ ਕਹਿੰਦੇ ਯਾਰ ਸਾਨੂੰ ਲੱਗ ਹੀ ਨਹੀਂ ਰਿਹਾ ਵੀ ਭਾਈ ਤੁਹਾਡੀ ਫਿਲਮ ਹੈ ਇਹ।
ਅੱਜ ਕਿਸ ਸੀਨ ਨੇ ਤੁਹਾਨੂੰ ਸਭ ਤੋਂ ਜ਼ਿਆਦਾ ਇਮੋਸ਼ਨਲ ਕੀਤਾ?
ਅੱਜ ਜਦੋਂ ਵੀ ਇਹ ਕਹਿੰਦਾ ਸੀ ਵੀ ਡੈਡੀ ਆਪਾਂ ਇਕੱਠੇ ਬਹਿ ਕੇ ਪੀਏ, ਮਾਂ ਮੈਂ ਸਮਝਿਆ ਨਹੀਂ, ਤੁਹਾਡੀ ਆਵਾਜ਼ ਸਮਝਿਆ ਨਹੀਂ ਨਾ, ਉਦੋਂ ਮੈਨੂੰ ਐਂ ਲੱਗਿਆ।
ਹਾਂ ਹਾਂ, ਚੱਲ ਸਾਰੀ ਫਿਲਮ ਨਾ ਦੱਸ ਦਿਓ ਹੁਣ ਮਾਂ, ਇਹਨਾਂ ਨੇ ਗੱਲਾਂ ਕਢਾਉਣੀਆਂ ਤੁਹਾਡੇ ਤੋਂ।
ਸੋ ਮੈਂਡੀ ਦੇ ਨਾਲ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਅਸੀਂ ਪੀਸੀ ਤੇ ਵੀ ਪਹੁੰਚੇ ਸੀ, ਟ੍ਰੇਲਰ ਲਾਂਚ ਤੇ ਵੀ ਤੁਹਾਡੇ ਪਹੁੰਚੇ ਸੀਗੇ, ਸੋ ਤੁਸੀਂ ਉਦੋਂ ਵੀ ਬੜੇ ਐਕਸਾਈਟਡ ਸੀਗੇ ਕਿ ਮੈਂਡੀ ਦੇ ਨਾਲ ਮੈਂ ਫਿਲਮ ਕਰ ਰਿਹਾ ਔਰ ਮੈਂਡੀ ਸੋਹਣੀ ਬਹੁਤ ਹੈ, ਇਹ ਤੁਹਾਡਾ ਡਾਇਲੌਗ ਸੀ।
ਮੈਂਡੀ ਮੇਰੀ ਮੈਨੂੰ ਲੱਗਦਾ ਕੋ ਆਰਟਿਸਟ ਤਾਂ ਚਲੋ ਹੈਗੀ ਹੈਗੀ ਆ, ਪਰ ਮੈਨੂੰ ਇਸ industry ਨੇ ਬਹੁਤ ਵਧੀਆ ਦੋਸਤ ਦਿੱਤੀ ਹੈ। Mandy is one of the like, ਮੈਂ ਕਹਿੰਦਾ ਹੀਰਾ। ਵੈਸੇ ਮੁੰਡੇ ਕੁੜੀਆਂ ਦੀ ਦੋਸਤੀ ਹੈ, ਚਲੋ ਠੀਕ ਹੈ, ਹੈਗੀ ਆ। ਇਹ ਤੋਂ ਤਾਂ ਕਈ ਮੈਂ ਮੁੰਡਿਆਂ ਵਾਲੇ ਕੰਮ ਵੀ ਲੈ ਸਕਦਾ। ਦੇਖੋ ਤਾਂ ਅਸੀਂ ਕਿੱਡੇ ਡੋਲੇ ਡੋਲੇ ਕਿੱਡੇ ਕਿੱਡੇ, ਕਿਸੇ ਨੂੰ ਕਟਾ ਵੀ ਸਕਦੇ ਆ ਆਪਾਂ।
That's mean.
ਹੈਂ, ਹਾਂ, ਆਪਾਂ ਟਾਈਮ ਚੱਕਿਆ ਕਰਾਂਗੇ ਯਾਰ ਮੁੰਡਿਆਂ ਦਾ।
Yeah, no, ਚਲੋ ਠੀਕ ਹੈ। I take it as a compliment.
ਸੋ MrShudai ਫ਼ਿਲਮ ਦੇਖ ਕੇ ਅਸੀਂ ਬਾਹਰ ਆਏ ਹਾਂ, Harsimran ਔਰ ਉਹਨਾਂ ਦੇ ਮਦਰ ਸਾਡੇ ਨਾਲ ਹੈਗੇ ਨੇ। ਸੋ Harsimran, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ। ਆਂਟੀ, ਤੁਹਾਨੂੰ ਵੀ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਪਿਆਰੀ ਫਿਲਮ ਸੀਗੀ। ਸੋ ਤੁਸੀਂ ਫਿਲਮ ਨੂੰ ਕਿੰਨਾ ਕੁ ਇੰਜੋਏ ਕੀਤਾ? ਪਹਿਲਾਂ ਤੁਹਾਡੇ ਤੋਂ ਜਾਣੂੰਗੀ ਮੈਂ।
ਪਹਿਲਾਂ ਤਾਂ ਬਹੁਤ ਹੱਸੀ ਖੁਸ਼ ਵੀ ਹੋਈ, ਉਸ ਤੋਂ ਬਾਅਦ ਤਾਂ ਫਿਰ ਐਂ ਜਿਹਾ ਲੱਗਿਆ, ਦੁੱਖ ਜਿਹਾ ਲੱਗੇ ਵੀ ਆਹ ਕੀ ਹੋਈ ਜਾਂਦਾ ਹੈ ਨਾ।
ਹਾਂ, ਇਮੋਸ਼ਨਲ ਹੋ ਗਏ ਉਸ ਤੋਂ ਬਾਅਦ।
ਉਦੋਂ ਫਿਲਮ ਨਾ ਲੱਗੇ, ਉਦੋਂ ਐਂ ਲੱਗੇ ਵੀ ਆਹ ਪਰਮਾਤਮਾ ਨੇ ਕੀ ਇਹ ਕਿਉਂ ਮਾਂ ਮਾਂ ਕਰੀ ਜਾਂਦਾ, ਤੇ ਮੈਂ ਕਹੀ ਜਾਵਾਂ ਹੈਂ ਵੀ ਮੈਂ ਤਾਂ ਕੋਲੇ ਹੀ ਹਾਂ।
ਹਾਂ, ਉਹ ਫਿਲਮਾਂ ਵਾਲਾ ਹੋ ਜਾਂਦਾ।
ਉਹ ਐ ਹੋ ਗਿਆ।
ਨਹੀਂ ਨਹੀਂ ਨਹੀਂ, ਐਕਚੁਅਲ ਦੇ ਵਿੱਚ ਨਾ ਜਦੋਂ ਮੂਵੀ ਦੇਖ ਰਹੇ ਸੀ ਅਸੀਂ, ਰੀਅਲ ਵਾਈਬਸ ਆ ਰਹੀਆਂ ਸੀ। Harsimran, ਬਹੁਤ ਸਾਰੇ ਕੈਰੈਕਟਰਸ ਹੁੰਦੇ ਨੇ, ਅਸੀਂ ਸੋਹਣੇ ਬਣ ਕੇ ਸੋਹਣੀਆਂ ਐਂਟਰੀਜ਼ ਵਾਲੇ ਸ਼ਾਟਸ ਅਸੀਂ ਬਹੁਤ ਦੇ ਦਿੰਦੇ ਹਾਂ, ਰਾਈਟ?
ਜੀ।
ਲੇਕਿਨ ਇਸ ਤਰ੍ਹਾਂ ਦੇ ਕੈਰੈਕਟਰਸ ਔਰ ਬੜੇ ਰੀਅਲ ਦਿਖਾਉਣੇ ਵੱਡੇ ਪਰਦੇ ਤੇ, ਬੜੇ ਐਫਰਟਸ ਹੁੰਦੇ ਨੇ Harsimran ਇਹ ਕੈਰੈਕਟਰ ਪਲੇ ਕਰਨ ਲਈ, ਰਾਈਟ? ਸੋ ਤੁਸੀਂ ਕਿੰਨੀ ਕੁ ਮਿਹਨਤ ਕੀਤੀ ਸੀਗੀ ਆਪਣਾ ਇਹ ਜਿਹੜਾ ਰੂਪ ਆ ਦਿਖਾਉਣ ਦੇ ਲਈ ਸਕਰੀਨ ਤੇ?
ਮੈਨੂੰ ਅਸਲ ਦੇ ਵਿੱਚ ਕੋਸ਼ਿਸ਼ ਤਾਂ ਚਲੋ ਜਦੋਂ ਸ਼ੂਟ ਹੋਇਆ ਸੀ ਉਦੋਂ ਤਾਂ ਚਲੋ ਡੈਫੀਨੇਟਲੀ ਆਪਾਂ ਉਸ ਤਰੀਕੇ ਨਾਲ ਹੀ ਸ਼ੂਟ ਕੀਤਾ, ਪਰ ਜਿਹੜੇ ਮੇਰੇ ਜਾਣਦੇ ਆ, ਮੇਰੇ ਖਾਸ ਦੋਸਤ ਨੇ, ਉਹ ਕਹਿੰਦੇ ਯਾਰ ਸਾਨੂੰ ਲੱਗ ਹੀ ਨਹੀਂ ਰਿਹਾ ਵੀ ਭਾਈ ਤੁਹਾਡੀ ਫਿਲਮ ਹੈ ਇਹ, ਹਨਾ। ਉਹ ਸੋ ਮੇਰੇ ਲਈ ਇੱਕ actor ਲਈ ਬਹੁਤ ਵੱਡੀ ਗੱਲ ਹੁੰਦੀ ਹੈ ਇਹ, ਤੇ ਕਿਉਂਕਿ ਕਰੈਕਟਰ ਟੋਟਲੀ ਡਿਫਰੈਂਟ ਸੀ ਉਹਦੇ 'ਚ, ਜਿਵੇਂ ਮੈਂ ਅਸਲ ਦੇ ਵਿੱਚ ਹੈ ਉਹ ਤਾਂ ਕੁਝ ਵੀ ਨਹੀਂ ਦਿਖਾਇਆ ਗਿਆ ਉਹਦੇ 'ਚ ਫਿਲਮ ਦੇ ਵਿੱਚ, ਰਾਈਟ? ਸੋ ਬਸ ਠੀਕ ਹੈ, ਮੈਨੂੰ ਐਂ ਵੀ ਚਲੋ ਮੈਂ ਆਪਦੀ ਜੌਬ ਠੀਕ ਕੀਤੀ ਹੈ, ਬਾਕੀ ਮਾਲਕ ਰੱਖੇ ਮਿਹਰ।
ਗਾਂਹ ਤੋਂ ਵੀ ਵਧੀਆ ਕਰਾਂਗੇ।
ਕੀ ਬਾਤ ਹੈ। ਸੋ ਆਂਟੀ, ਫੈਮਿਲੀ ਦੀ ਇੰਪੋਰਟੈਂਸ ਵੀ ਦਿਖਾਈ ਹੋਈ ਹੈ, ਬੜਾ ਸੋਹਣਾ ਮੈਸੇਜ ਵੀ ਹੈ, ਕਾਮੇਡੀ ਵੀ ਹੈ, ਐਂਟਰਟੇਨਿੰਗ ਵੀ ਹੈ, ਇਮੋਸ਼ਨਸ ਵੀ ਸੀਗੇ। ਸੋ ਤੁਸੀਂ Harsimran ਨਾਲ ਇਸ ਤੋਂ ਪਹਿਲਾਂ ਵੀ ਕੋਈ ਫਿਲਮ ਦੇਖੀ ਹੈ ਜਾਂ ਪਹਿਲੀ ਫਿਲਮ ਦੇਖਣ ਆਏ ਹੋ?
ਜੋੜੀ ਫਿਲਮ ਦੇਖੀ ਹੈ।
ਅੱਛਾ ਜੀ।
ਜੋੜੀ ਦੇਖੀ।
ਹਾਂਜੀ ਹਾਂਜੀ।
ਸੋ ਅੱਜ ਕਿਸ ਸੀਨ ਨੇ ਤੁਹਾਨੂੰ ਸਭ ਤੋਂ ਜ਼ਿਆਦਾ ਇਮੋਸ਼ਨਲ ਕੀਤਾ?
ਅੱਜ ਜਦੋਂ ਵੀ ਇਹ ਕਹਿੰਦਾ ਸੀ ਵੀ ਡੈਡੀ ਆਪਾਂ ਇਕੱਠੇ ਬਹਿ ਕੇ ਪੀਏ, ਮਾਂ ਮੈਂ ਸਮਝਿਆ ਨਹੀਂ, ਤੁਹਾਡੀ ਆਵਾਜ਼ ਸਮਝਿਆ ਨਹੀਂ ਨਾ, ਉਦੋਂ ਮੈਨੂੰ ਐਂ ਲੱਗਿਆ, ਨਹੀਂ ਨਹੀਂ, ਉਦੋਂ ਮੈਨੂੰ ਬਹੁਤ ਐਂ ਲੱਗਿਆ ਵੀ ਇਹ ਪਰਿਵਾਰ ਖੁਸ਼ ਹੀ ਰਵੇ, ਹੈ ਨਾ, ਇਹ ਤੋਂ ਦੂਰ ਨਾ ਹੋਵੇ।
ਹਾਂ ਹਾਂ, ਚੱਲ ਸਾਰੀ ਫਿਲਮ ਨਾ ਦੱਸ ਦਿਓ ਹੁਣ ਮਾਂ, ਇਹਨਾਂ ਨੇ ਗੱਲਾਂ ਕਢਾਉਣੀਆਂ ਤੁਹਾਡੇ ਤੋਂ। ਹਾਂ ਹੂੰ
ਆਂਟੀ ਹਜੇ ਵੀ ਇਮੋਸ਼ਨਲ ਹੋ ਰਹੇ ਨੇ, ਰਾਈਟ? ਸੋ ਮੈਂਡੀ ਦੇ ਨਾਲ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ? ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਅਸੀਂ ਪੀਸੀ ਤੇ ਵੀ ਪਹੁੰਚੇ ਸੀ, ਟ੍ਰੇਲਰ ਲਾਂਚ ਤੇ ਵੀ ਤੁਹਾਡੇ ਪਹੁੰਚੇ ਸੀਗੇ, ਸੋ ਤੁਸੀਂ ਉਦੋਂ ਵੀ ਬੜੇ ਐਕਸਾਈਟਡ ਸੀਗੇ ਕਿ ਮੈਂਡੀ ਦੇ ਨਾਲ ਮੈਂ ਫਿਲਮ ਕਰ ਰਿਹਾ ਔਰ ਮੈਂਡੀ ਸੋਹਣੀ ਬਹੁਤ ਹੈ, ਇਹ ਤੁਹਾਡਾ ਡਾਇਲੌਗ ਸੀ।
ਹਾਂ, ਨਹੀਂ, ਮੈਂਡੀ ਇਨ ਐਂਡ ਆਊਟ ਸੱਚੀ ਬਹੁਤ ਵਧੀਆ ਇਨਸਾਨ ਹੈ ਮੈਂਡੀ। ਆਏ ਨਹੀਂ ਉਰੇ ਆ ਕੁੜੀ, ਇੱਧਰ ਆ, ਆ ਦੇ। ਮੈਂਡੀ ਮੇਰੀ ਮੈਨੂੰ ਲੱਗਦਾ ਕੋ ਆਰਟਿਸਟ ਤਾਂ ਚਲੋ ਹੈਗੀ ਹੈਗੀ ਆ, ਪਰ ਮੈਨੂੰ ਇਸ industry ਨੇ ਬਹੁਤ ਵਧੀਆ ਦੋਸਤ ਦਿੱਤੀ ਹੈ। Mandy is one of the like, ਮੈਂ ਕਹਿੰਦਾ ਹੀਰਾ।
Thank you.
ਹਾਂ ਹਾਂ, ਬਹੁਤ ਵਧੀਆ ਹੈ।
Thank you.
ਹਾਂ,
ਇਹ ਨਾ ਐਕਚੁਅਲੀ ਬਹੁਤ ਪਿਆਰੀ।
ਵੈਸੇ ਮੁੰਡੇ ਕੁੜੀਆਂ ਦੀ ਦੋਸਤੀ ਹੈ, ਚਲੋ ਠੀਕ ਹੈ, ਹੈਗੀ ਆ। ਇਹ ਤੋਂ ਤਾਂ ਕਈ ਮੈਂ ਮੁੰਡਿਆਂ ਵਾਲੇ ਕੰਮ ਵੀ ਲੈ ਸਕਦਾ। ਦੇਖੋ ਤਾਂ ਅਸੀਂ ਕਿੱਡੇ ਡੋਲੇ ਡੋਲੇ ਕਿੱਡੇ ਕਿੱਡੇ, ਕਿਸੇ ਨੂੰ ਕਟਾ ਵੀ ਸਕਦੇ ਆ ਆਪਾਂ।
That's mean.
ਹੈਂ?
Yeah, no, ਚਲੋ ਠੀਕ ਹੈ। I'll take it as a compliment.
ਹਾਂ, ਆਪਾਂ ਟਾਈਮ ਚੱਕਿਆ ਕਰਾਂਗੇ ਯਾਰ ਮੁੰਡਿਆਂ ਦਾ।
100%.
But she is like a very amazing friend. ਪਰਮਾਤਮਾ ਨੇ ਇਹ ਵੀ ਕਿਸੇ ਦੇ ਹਿੱਸੇ ਹੁੰਦੀਆਂ ਦੋਸਤੀਆਂ ਇਹ ਜੀਆਂ। Thank you so much, Mandy, for being my friend.
ਖੁਸ਼ ਰੱਖੇ।
Oh.
ਸੋ ਮੈਂਡੀ, ਬਹੁਤ ਸਾਰੇ ਗਲੈਮਰਸ ਕੈਰੈਕਟਰਸ ਦੇ ਵਿੱਚ ਅਸੀਂ ਤੁਹਾਨੂੰ ਦੇਖਿਆ, ਲੇਕਿਨ ਅੱਜ ਪੁਲਿਸ ਦੇ ਅਵਤਾਰ ਦੇ ਵਿੱਚ ਔਰ ਪੁਲਿਸ ਆਫੀਸਰ ਦੇ ਕੈਰੈਕਟਰ ਦੇ ਵਿੱਚ ਦੇਖਿਆ, ਉਹ ਵੀ ਵਾਈਬ ਬੜੀ ਸੋਹਣੀ ਸੀਗੀ, ਸਕਰੀਨ ਤੇ ਬਹੁਤ ਪਿਆਰੇ ਲੱਗ ਰਹੇ ਸੀ ਤੁਸੀਂ। ਸੋ ਤੁਹਾਡਾ ਕਿਸ ਤਰ੍ਹਾਂ ਦਾ experience C?
I think just a few things. ਮੈਂ ਹੁਣ ਆਪਣੇ ਮੂੰਹੋਂ ਕਹਾਂਗੀ ਕਿ ਮੈਂ mid transformation C and I was over in this movie, overweight than I should have been. But <laughs> I'm so grateful to my team that ਉਹਨਾਂ ਨੇ ਉਹ ਕਿਰਦਾਰ ਨੂੰ ਇਦਾਂ ਨਿਖਾਰ ਦਿੱਤਾ and it was such a real character and ਇਹਨਾਂ ਨੇ ਇਦਾਂ ਦੀਆਂ ਐਲੀਮੈਂਟਸ ਐਡ ਕਰ ਦਿੱਤੀਆਂ ਕਿ ਉਹ ਜਸਟੀਫਿਕੇਸ਼ਨ ਜਿਹੀ ਹੋ ਗਈ that she's a certain way, ਹੈ ਨਾ, ਉਹ ਫੀਲ ਨਹੀਂ ਹੋਇਆ, and I hope it changes beauty standards and I hope we have more girls doing real characters ਜੋ closer to life ਨੇ. So yeah, you know what I mean? I'm quite happy with that. Yeah. Yes. Thank you.
ਸੋ ਬਹੁਤ ਸਾਰੀਆਂ ਮੁਬਾਰਕਾਂ ਐਂਡ ਬੈਸਟ ਵਿਸ਼ੇਸ। ਉਮੀਦ ਕਰਦੇ ਹਾਂ ਕਿ ਫਿਲਮ ਸੁਪਰ ਡੁਪਰ ਹਿੱਟ ਰਹੇ। Thank you.
Thank you.
So Mandy ਤੇ Harsimran ਦੇ ਨਾਲ ਅਸੀਂ ਖਾਸ ਗੱਲਬਾਤ ਕੀਤੀ ਹੈ। ਸੋ ਫਿਲਮ ਨੂੰ ਲੈ ਕੇ ਹਰ ਕੋਈ ਸੁਪਰ ਐਕਸਾਈਟਡ ਹੈ। ਸੋ ਫਿਲਮ ਦੇ ਵਿੱਚ ਬਹੁਤ ਕੁਝ ਖਾਸ ਹੈ, ਦੇਖਣਾ ਬੇਹੱਦ ਖਾਸ ਰਹੇਗਾ। ਸੋ ਤੁਸੀਂ ਵੀ ਜ਼ਰੂਰ ਸਿਨੇਮਾ ਘਰਾਂ ਦੇ ਵਿੱਚ ਜਾਣਾ ਤੇ ਇਹਨਾਂ ਨੂੰ ਬਹੁਤ ਸਾਰਾ ਪਿਆਰ ਦੇਣਾ। ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।